ਉਧਰ B Praak ਪੈਸੇ ਲੈ ਕੇ ਕਹਿੰਦਾ ਸ਼ੇਅਰ ਨਹੀਂ ਕਰਦਾ ਗਾਣਾ।
ਆ B Praak ਯਾਰ, ਉਹ ਮੈਂ ਤਾਂ ਸੱਚੀ ਮੈਂ ਯਾਰ ਆਪਣਾ ਓਪੀਨੀਅਨ ਦੇ ਲੈ, ਸਾਡਾ ਪੋਡਕਾਸਟ ਹੈ ਹੀ ਇੱਦਾਂ ਦਾ, ਅਸੀਂ ਇੱਥੇ ਸੱਚੀ ਮਨ ਦੀਆਂ ਗੱਲਾਂ ਕਰੀਦੀਆਂ, ਕੋਈ ਬਨਾਵਟੀ ਜਿਹੀ ਨਹੀਂ ਬਣੀਦਾ। B Praak ਯਾਰ, ਇਹ ਮੁੰਡੇ ਇਦਾਂ ਦੇ ਨੇ, ਇੱਕ ਹਾਡੀ ਸੰਧੂ ਇਹ ਮੁੰਡਾ, ਇੱਕ ਜਾਨੀ B Praak, Jassi Gill, ਇਹ ਮੁੰਡੇ ਇਦਾਂ ਦੇ ਹੋ ਗਏ ਨੇ ਜਿਹੜੇ ਪੰਜਾਬ ਦੇ ਬਣ ਕੇ ਮੁੜ ਕੇ ਪੰਜਾਬ ਦੀ ਗੱਲ ਹੀ ਨਹੀਂ ਇਹਨਾਂ ਨੇ ਕਦੀ ਕੀਤੀ। ਉਹ ਅਸੀਂ ਨਹੀਂ ਭਰਾਵੋ ਚਾਹੁੰਦੇ ਤੁਸੀਂ ਕਦੀ ਪਾਣੀਆਂ ਦੀ ਗੱਲ ਕਰੋ, ਕੋਈ ਕਰੋ ਕਿ ਪੰਜਾਬੀ ਮਾਂ ਬੋਲੀ ਬੋਰਡਾਂ ਤੇ ਕਿਉਂ ਲਿਖੀ ਜਾ ਰਹੀ ਹੈ। ਐਕਟਰ ਦੇ ਕੰਮ ਨਹੀਂ ਹੁੰਦੇ ਇਹਨਾਂ ਮੁੱਦਿਆਂ ਤੇ ਬੋਲਣਾ। ਇਹਦਾ ਮਤਲਬ ਇਹ ਨਹੀਂ ਪੰਜਾਬ ਦੇ ਆਹ ਮੁੱਦੇ ਤੁਸੀਂ ਉਠਾਓ, ਮਤਲਬ ਇਹ ਹੁੰਦਾ ਕਿ ਯਾਰ ਤੁਸੀਂ ਕਦੀ ਪੰਜਾਬ 'ਚ ਵੜੇ ਨਹੀਂ, ਨਾ ਕਦੀ ਪੰਜਾਬੀ ਫਿਲਮ ਕੀਤੀ, ਨਾ ਕਦੀ ਉਹ ਉੱਦਾਂ ਜਿੱਦਾਂ ਸਟਾਰਟਿੰਗ 'ਚ ਪੰਜਾਬੀ ਗਾਣੇ ਬਣਾਉਂਦੇ ਹੁੰਦੇ ਸੀ, ਇਹ ਫੁੱਲ ਫੁੱਲ ਐਲਬਮਾਂ ਕਰਨੀਆਂ, ਡੈਡੀਕੇਸ਼ਨ ਦਿਖਦੀ ਯਾਰ।
ਬਿਲਕੁਲ।
ਪਰ ਜਿੱਦੇ ਬੰਬੇ ਚੱਲ ਗਏ ਨੇ, ਇਹ ਇਹਨਾਂ ਦੀ ਗੱਲ ਕਰਨ ਡਿਆ। ਹਾਲਾਂਕਿ ਦਲਜੀਤ ਜਾ ਕੇ ਨਹੀਂ ਉੱਦਾਂ ਦਾ ਹੋਇਆ, ਦਲਜੀਤ ਫਿਰ ਵੀ ਸਾਲ ਬਾਅਦ ਪੰਜਾਬੀ ਫਿਲਮ ਆਉਂਦਾ ਕਰਦਾ, ਸਮਝਿਆ ਗੱਲ, ਉਹਨੇ ਆਪਣੀ ਜੜ੍ਹਾਂ ਨਹੀਂ ਛੱਡੀਆਂ ਐਵੇਂ।
ਸਾਲ 'ਚ ਇੱਕ ਉਹ ਕਹਿੰਦਾ, ਉਹਨੇ ਲਿਖਿਆ ਇੰਟਰਵਿਊ 'ਚ ਗਿਆ, ਕਹਿੰਦਾ ਮੈਂ ਸਾਲ 'ਚ ਇੱਕ ਕਰਿਆ ਕਰਨੀ ਹੈ ਭਾਵੇਂ ਜੋ ਮਰਜ਼ੀ ਹੋ ਜੇ।
ਬਾਕੀ ਫਰੈਸ਼ੀ ਭਾਜੀ ਨੇ ਵੀ ਗੱਲ ਹੋਈ ਦਲਜੀਤ ਭਾਜੀ ਦੀ, ਉਹਨੂੰ ਵੀ ਦੱਸਿਆ ਸੀ ਵੀ ਮੈਂ ਸਾਲ 'ਚ ਤੇ ਇੱਕ ਕਰਿਆ ਹੀ ਕਰਨੀ ਹੁਣ, ਫਰੈਸ਼ੀ ਭਾਈ ਜੋ ਮਰਜ਼ੀ ਹੋ ਜੇ।
ਯਾਰ ਮੇਰੀ ਗੱਲ ਸੁਣ, ਇੱਥੇ ਪੋਡਕਾਸਟ ਕਰਨ ਆਏ ਆ, ਪੋਡਕਾਸਟ ਕਰਨਾ ਹੈ ਕਿ ਇਹਦਾ ਲੜਨ ਆਏ ਆ? ਕੋਈ ਦੱਸ ਦਰਾਣੀ ਜਠਾਣੀ ਵਾਲਾ ਕੋਈ ਹਿਸਾਬ ਕਰਨਾ ਹੈਗਾ ਤਾਂ ਉਹ ਕਰ ਲੈ ਮੇਰਾ ਭਰਾ ਪਹਿਲਾਂ ਮੇਰੇ ਨਾਲ।
ਯਾਰ ਮੈਂ ਕਹਿ ਡਿਆ ਹੋ ਸਕਦਾ ਐਡੀ ਤੂੰ ਕੌਨਫੀਡੈਂਸ ਨਾਲ ਗੱਲ ਸੁਣਾ ਰਿਹਾ, ਮੈਂ ਸ਼ਾਇਦ ਕਿ ਤੈਨੂੰ ਕਿਹਾ ਹੋਵੇ ਦਲਜੀਤ ਭਾਜੀ ਨੇ।
ਉਹ ਤਾਂ ਉਹ ਮੈਂ ਇੰਟਰਵਿਊ ਸੁਣੀ, ਇੰਟਰਵਿਊ ਸੁਣੀ ਵੈਸੇ ਵੈਸੇ ਬੜੇ ਸਿੰਗਰਾਂ ਦੇ ਫੋਨ ਆਉਂਦੇ ਮੈਨੂੰ ਵੀ, ਤੁਹਾਨੂੰ ਪਤਾ ਸਾਰਾ ਦਿਨ ਤੇ
ਹਾਂ ਇਹ ਤੇ ਗੱਲ ਹੈ ਜਿਹੜੇ ਵਾਕਿਆ ਸਹੀ ਗੱਲ ਹੈ। ਹਾਲਾਂਕਿ ਮੈਂ ਜਦੋਂ ਮੈਨੂੰ ਫਰੈਸ਼ੀ ਭਾਜੀ ਕਹਿੰਦੇ ਨਾ ਮੇਰੀ ਯਾਰ ਸਿੰਗਰ ਨਾਲ ਅੱਜ ਗੱਲ ਹੋਈ, ਮੈਂ ਕਹਿੰਦਾ ਨਾ ਸਾਲੇ ਮੈਨੂੰ ਕਿਉਂ ਨਹੀਂ ਕਰਦੇ ਯਾਰ, ਫਰੈਸ਼ੀ ਭਾਜੀ ਨੂੰ ਕਰਦੇ ਰਹਿੰਦੇ। ਸੱਚੀ ਗੱਲ ਫਰੈਸ਼ੀ ਭਾਜੀ ਨੂੰ ਬੜੇ ਪਤੇ ਮੈਸੇਜ ਕਰਦੇ ਨੇ ਸਿੰਗਰ। ਤੇ
ਆਹੋ ਆਹੋ ਨੀਟੂ ਵਰਗੇ।
ਜਿਹੜੀ ਇਹ ਨਹੀਂ ਨੀਟੂ ਵਰਗੇ ਨਹੀਂ, ਏਪੀ ਢਿੱਲੋਂ ਦੇ ਘਰ ਸਾਰਿਆਂ ਨੂੰ ਪਤਾ ਲੱਗ ਗਿਆ ਫਾਇਰਿੰਗ ਹੋਈ ਤੇ ਉਹਦੀ ਨਿਊਜ਼ ਕੰਫਰਮ ਫਰੈਸ਼ੀ ਭਾਜੀ ਤੁਸੀਂ ਸ਼ਿੰਦੇ ਭਾਜੀ ਨੇ ਪੁੱਛ ਕੇ ਕੀਤੀ ਕਿ ਕਿਹਨੂੰ ਪੁੱਛ ਕੇ ਕੀਤੀ? ਸ਼ਿੰਦੇ ਨਾਲ ਦੀ ਪਹੁੰਚਾ ਹੈ ਹੈ
ਮੈਂ ਗੁਰਿੰਦਰ ਗਿੱਲ ਨੂੰ ਮੈਸੇਜ ਗੁਰਿੰਦਰ ਗਿੱਲ ਨੂੰ ਮੈਸੇਜ ਕੀਤਾ। ਨਹੀਂ ਨਹੀਂ ਮਜ਼ਾਕ ਕਰਦਾ, ਕਿਸੇ ਨੂੰ ਮੈਸੇਜ ਨਹੀਂ ਕੀਤਾ ਭਾਜੀ। ਉਹ ਉਹ ਖਬਰ ਵੇਖੋ, ਉਹ ਖਬਰ ਤੇ ਆਪਾਂ ਬਾਅਦ ਚ ਆਉਂਦੇ, ਹਜੇ ਰੁਕੋ, ਹਜੇ ਨਾ ਆਪਾਂ ਫਿਲਮਾਂ ਮੁਕਾ ਲਈਏ।
ਹਾਂ
ਤੁਸੀਂ ਨਾ ਇਹਦਾ ਸ਼ਾਰਟਕਟ ਮਾਰੋਗੇ ਫਿਰ ਪੋਡਕਾਸਟ ਤੇ ਆਪਣਾ ਫਿਰ ਇਦਾਂ ਹੀ ਕਰ ਲੈਂਦੇ ਆ ਟੌਪਿਕ ਸੁਣਾ ਦਾ।
ਆ ਆ ਨਹੀਂ ਨਹੀਂ ਸੌਰੀ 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 ਸ਼ਕਤੀਮਾਨ,
ਹਾਂ ਅੱਛਾ, ਤੁਸੀਂ ਕੀ ਗੱਲ ਕਰਦੇ ਪਏ ਸੀ ਹੁਣੇ?
ਮੈਂ ਗੱਲ ਕਰਦਾ ਪਿਆ ਸੀ ਇਹ ਜਿਹੜੀ ਆਪਣੀ ਇਹ ਆਪਾਂ B Praak ਦੀ, B Praak ਦੀ ਆ ਤੇ ਇਹੀ ਗੱਲ ਹੈ ਕਿ ਨਹੀਂ ਯਾਰ ਬੰਦੇ ਨਹੀਂ ਸਹੀ।
B Praak ਦੀ, B Praak ਕਰੋ ਨਾ ਫਿਰ।
ਅਸੀਂ ਨਹੀਂ ਕਹਿੰਦੇ ਵੀ ਪੰਜਾਬ ਦੇ ਤੁਸੀਂ ਪਾਣੀਆਂ ਦੇ ਮੁੱਦੇ ਚੱਕੋ, ਪੰਜਾਬ ਦੇ ਹੱਕ ਇਹ ਨਹੀਂ ਹੁੰਦਾ ਵੀ ਜਦੋਂ ਆਪਾਂ ਕਹਿੰਦੇ ਨਾ ਵੀ ਇਹ ਮੁੰਡੇ ਕਦੀ ਪੰਜਾਬ ਦੇ ਹੱਕ 'ਚ ਨਹੀਂ ਬੋਲੇ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਇਹ ਸਰਕਾਰੀ ਕੰਮਾਂ ਦੇ ਵਿੱਚ ਇਹਨਾਂ ਨੇ ਟੰਗ ਨਹੀਂ ਲੜਾਈ, ਇਹ ਨਹੀਂ ਮਤਲਬ ਕਿ ਯਾਰ ਤੁਸੀਂ ਕਦੀ ਪੰਜਾਬੀ ਫਿਲਮ ਨਹੀਂ ਕਦੀ ਬਣਾਈ, ਕਦੀ ਕੋਈ ਪੰਜਾਬੀ ਗਾਣਾ ਉਸ ਤਰ੍ਹਾਂ ਨਹੀਂ ਬਣਾਇਆ। ਤੇ ਸਹੀ ਕਿਹਾ ਦੇਵ ਖਰੋੜ ਨੇ, ਹੁਣ ਪੈਸੇ ਦਾ ਯਾਰ ਏ B Praak, ਪੈਸੇ ਲਿੱਤੇ ਮੁੜ ਕੇ ਨੇ ਕੋਈ ਗਾਣਾ ਇੱਕ ਵਾਰੀ ਸ਼ੇਅਰ ਕੀਤਾ ਨੇ ਕਿ ਚਲ ਖੈਰ ਇਹ ਪੈਸੇ ਆ ਗਏ। ਹੁਣ ਇਹਨਾਂ ਦਾ ਧੰਦਾ ਬਣ ਚੁੱਕਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਅਸੀਂ ਰੂਹ ਨਾਲ ਗਾਣਾ ਗਾਣਾ ਹੈ ਜਾਂ ਲੋਕ ਸਾਡੀ ਵੇਟ ਕਰਦੇ ਨੇ।
ਇਹ ਹੈ ਨੇ ਥੋੜੇ ਜਿਹੇ ਮੁੰਡੇ ਇਦਾਂ ਦੇ ਨਾ ਜਿਹਨਾਂ ਨੂੰ ਹਵਾ ਲੱਗ ਜਾਂਦੀ ਬਾਕੀ।
ਤੇ ਦੇਵ ਖਰੋੜ ਜਾਂ ਕਿਸੇ ਹੋਰ ਪ੍ਰੋ- ਦੇਵ ਖਰੋੜ ਤੇ ਬਾਕੀ ਪ੍ਰੋਡਿਊਸਰਾਂ ਨੂੰ ਵੀ ਚਾਹੀਦਾ ਕਿ ਭਰਾਵਾ B Praak ਬਰੂਕ ਦੇ ਗਾਣੇ ਸਪੈਸ਼ਲ ਨਹੀਂ ਕਿ ਉਹਦੀ ਕੋਈ ਸਪੈਸ਼ਲ ਆਵਾਜ਼ ਹੈ, ਬੜੇ ਪੰਜਾਬ 'ਚ ਟੈਲੈਂਟਡ ਲੋਕ ਬੈਠੇ ਨੇ, ਜੇ ਇਹੋ ਜਿਹਾ ਹੀ ਬੰਦਾ ਕਰਨਾ ਜਿਹਨੇ ਸ਼ੇਅਰ ਨਹੀਂ ਕਰਨਾ ਤਾਂ ਤੁਸੀਂ ਆਪ ਬੰਦੇ ਕੋ ਗਵਾ ਲਿਆ ਕਰੋ ਯਾਰ। B Praak ਦਾ ਕੀ ਕੋਈ ਨਾ ਆਪਾਂ ਵੇਟ ਥੋੜੀ ਕਰਦੇ B Praak ਦੇ ਗਾਣੇ ਦੀ, ਬਸ ਆਵਾਜ਼ ਹੀ ਹੈ,
ਬਹੁਤ ਸੋਹਣੀ ਗੱਲ ਕੀਤੀ ਫਰੈਸ਼ੀ ਭਾਜੀ।
ਹਨਾ।
ਇਹ ਮੁੰਡੇ ਮੈਂ ਮਾਸਟਰ ਸਲੀਮ ਨਾਲ ਕਈ ਵਾਰੀ ਵੇਖੇ, ਜੀ ਖਾਨ ਮੁੰਡਾ ਕਿੰਨਾ ਸੋਹਣਾ ਗਾਉਂਦਾ ਯਾਰ, ਖਾਨ ਸਾਹਿਬ ਕਿੰਨਾ ਸੋਹਣਾ ਗਾਉਂਦੇ ਨੇ, ਕਮਲ ਖਾਨ ਮੁੰਡਾ ਕਿੰਨਾ ਸੋਹਣਾ ਗਾਉਂਦਾ। ਹੋਰ ਵੀ ਇਹ ਇਹ ਤੇ ਮੈਂ ਉਹ ਦੱਸੇ ਨੇ ਜਿਹੜੇ ਸਟੇਜ ਤੇ ਸਾਨੂੰ ਪਤਾ ਵੇ, ਪਰ ਇਹਨਾਂ ਦੇ ਨਾਲ ਜੀ ਖਾਨ ਹੋਰਾਂ ਦੇ ਨਾਲ ਤੂੰ ਕਦੀ ਵੇਖੀ ਖਾਨ ਸਾਹਿਬ ਹੋਰਾਂ ਦੇ ਨਾਲ ਇੰਨੇ ਟੈਲੈਂਟਡ ਮੁੰਡੇ ਹੁੰਦੇ ਨੇ ਨਾ, ਰੇ ਰੱਬ ਦਾ ਨਾਂ, ਸਿੱਖੇ ਮੁੰਡੇ ਜਿਹੜੇ ਵਾਕਈ ਜਿਨ੍ਹਾਂ ਨੂੰ ਮਿਲਿਆ ਗੁੜਤੀ 'ਚ।
ਸਿੱਖੇ ਸਿੱਖੇ ਮੁੰਡੇ।
ਪਰ ਆਪਣੇ ਬੰਦੇ ਉਹੀ ਚਿਹਰੇ ਪਿੱਛੇ ਜਾਂਦੇ ਨੇ ਨਾ ਵੀ ਇਹਦੇ ਕੋਲ ਫੇਮ ਹੈ, ਇਹਦੀ ਇੰਨੀ ਲੱਖਾਂ ਦੀ ਮਿਲੀਅਨ ਦੀ ਫੋਲੋਵਰ ਦੀ ਆਡੀਅੰਸ ਹੈ, ਧੱਕਿਆ ਵੀ ਫਿਰ ਚਿੱਤਰ ਵੀ ਉਹਨਾਂ ਕੋਲ ਪੈਂਦਾ।
ਪਰ ਭਾਈ ਮੈਂ ਵੀ ਚਲੋ ਮੁੰਡ- ਮੁੰਡਿਆਂ 'ਚ ਆਹੋ ਮੈਂ ਵੀ ਆਪਣੇ ਇੱਥੇ ਆਪਣੀ ਏਜ ਦੇ ਬੰਦੇ 'ਚ ਰਹਿਣਾ, ਅਸੀਂ ਤਾਂ ਨਹੀਂ ਕਦੇ B Praak ਦੇ ਗਾਣੇ ਦੀ ਵੇਟ ਕੀਤੀ, ਹੁਣ ਪਤਾ ਨਹੀਂ ਕੌਣ ਕਰਦਾ ਹੋਵੇਗਾ। ਤੁਸੀਂ ਕਿਸੇ ਤੋਂ ਵੀ ਗਾਓ, ਉਹ ਗਾਣਾ ਫਿਲਮ ਚੱਲੇਗਾ।